ਆਪ ਜੀ ਗੌਰ ਨਾਲ ਸੁਣਿਓ, ਜਿਹੜਾ ਸੁਣਦਾ ਹੈ ਗੌਰ ਨਾਲ ਉਹ ਸਿਮਰਨ ਤੇ ਜਾਂ ਕਦੇ ਜਪੁਜੀ ਸਾਹਿਬ ਦਾ ਪਾਠ ਨਹੀਂ ਛੱਡੇਗਾ। ਆਖੋ ਸਤਨਾਮ। ਛੋਟਾ ਜਿਹਾ ਬੱਚਾ ਹੈ, ਸਕੂਲ ਵਿੱਚ ਪੜ੍ਹਦਾ ਹੈ, ਪਰ ਮਾਤਾ ਪਿਤਾ ਚੜ੍ਹਾਈ ਕਰ ਜਾਂਦੇ। ਕਈ ਬੱਚੇ ਆ ਅਨਾਥ ਹੋ ਜਾਂਦੇ ਆ, ਕੋਈ ਵੀ ਨਹੀਂ ਰਹਿੰਦਾ। ਥੋੜ੍ਹੇ ਦਿਨ ਕੋਈ ਗੌਰ ਕਰਦਾ, ਸਾਂਭਦਾ, ਕੋਈ ਰਿਸ਼ਤੇਦਾਰ ਖੜਦਾ, ਕੋਈ ਸਕੇ ਸੰਬੰਧੀ ਖੜਦਾ, ਕੋਈ ਭੈਣ ਭਰਾ ਖੜਦਾ, ਪਰ ਹੌਲੀ ਹੌਲੀ ਸਭ ਸਾਥ ਛੱਡ ਜਾਂਦੇ ਆ। ਹੁਣ ਬੱਚਾ ਪੜ੍ਹ ਰਿਹਾ ਸੀ, ਇਕੱਲਾ ਰਹਿ ਗਿਆ, ਥੋੜ੍ਹੀ ਸੁਰਤ ਸੰਭਲੀ ਤਾਂ ਸਾਥ ਸਭ ਛੱਡ ਗਏ ਤੇ ਹੋਇਆ ਕਿ ਮਜ਼ਦੂਰੀ ਕਰਨ ਲੱਗ ਪਿਆ। ਆਪਣੇ ਪੇਟ ਪਾਲਣ ਦੀ ਖਾਤਰ, ਪੇਟ ਤੇ ਪਾਲਣਾ ਹੀ ਸੀ, ਮਜ਼ਦੂਰੀ ਕਰਨ ਲੱਗਾ। ਹੁਣ ਮਜ਼ਦੂਰੀ ਕਰਦੇ ਕਰਦੇ ਨੂੰ ਜਦੋਂ ਕੋਈ ਪ੍ਰਸ਼ਾਦੇ ਦਾ ਸਾਧਨ ਨਹੀਂ ਸੀ, ਉਹਨੇ ਸੋਚਿਆ ਵੀ ਪ੍ਰਸ਼ਾਦਾ ਆਪਾਂ ਗੁਰੂ ਘਰ ਹੈ ਨੇੜੇ ਵੇਖਦੇ ਹਾਂ ਕੋਈ, ਤੇ ਗੁਰੂ ਘਰ ਲੰਗਰ ਛਕਿਆ ਕਰਾਂਗੇ, ਗੁਰੂ ਘਰ ਪ੍ਰਸ਼ਾਦਾ ਛਕਿਆ ਆਇਆ ਕਰਾਂਗੇ। ਉਹ ਬੱਚਾ ਮਜ਼ਦੂਰੀ ਕਰਦਾ ਹੈ, ਮਿਹਨਤ ਕਰਦਾ ਤੇ ਪ੍ਰਸ਼ਾਦਾ ਛਕਣ ਗੁਰੂ ਘਰ ਚਲਾ ਜਾਂਦਾ। ਕਿਸੇ ਤਰੀਕੇ ਨਾਲ ਮਿਲ ਗਈ, ਪਰ ਗੁਰੂ ਦੀ ਸ਼ਰਨ ਮਿਲ ਗਈ ਬਹਾਨੇ ਨਾਲ, ਗੁਰੂ ਘਰ ਜਾਣਾ ਹੋ ਗਿਆ। ਉਹ ਜਾਂਦਾ ਜਾਂਦਾ ਕੀ ਸੋਚਦਾ, ਮਨਾ ਰੋਜ਼ ਤਾਂ ਦਿਹਾੜੀ ਵੀ ਨਹੀਂ ਲੱਗਦੀ ਤੇ ਪ੍ਰਸ਼ਾਦਾ ਗੁਰੂ ਘਰ ਰੋਜ਼ ਛਕਦੇ ਆ। ਮਨ ਵਿੱਚ ਵਿਚਾਰ ਆਈ, ਚੰਗਾ ਫੁਰਨਾ ਆਇਆ, ਜਿਵੇਂ ਕੱਲ੍ਹ ਸੁਣਿਆ ਸੀ ਵੀ ਚੰਗੇ ਫੁਰਨੇ ਨੇ ਤਾਰ ਦੇਣਾ ਹੈ। ਚੰਗਾ ਫੁਰਨਾ ਕੀ ਆਇਆ, ਕਹਿੰਦਾ ਜਿੱਦਣ ਕੰਮ ਮਿਲੇਗਾ ਮੈਂ ਕੰਮ ਕਰਿਆ ਕਰਾਂਗਾ, ਪਰ ਜਿੱਦਣ ਕੰਮ ਨਹੀਂ ਮਿਲੇਗਾ ਉਦੋਂ ਇੱਥੇ ਸੇਵਾ ਕਰਿਆ ਕਰਾਂਗਾ, ਉਦੋਂ ਗੁਰੂ ਘਰ 'ਚ ਕੰਮ ਕਰ ਲਿਆ ਕਰਾਂਗੇ ਸਾਰਾ ਦਿਨ, ਪ੍ਰਸ਼ਾਦਾ ਵੀ ਤਾਂ ਛਕਦਾ ਹੀ ਆ। ਹੁਣ ਜਦੋਂ ਬੰਦਾ ਕਿਤੇ ਕੰਮ ਕਰਦਾ ਤਾਂ ਸੇਠ ਉਹਨੂੰ ਮਜ਼ਦੂਰੀ ਦਿੰਦਾ ਹੈ, ਉਹ ਮਾਲਕ ਉਹਨੂੰ ਮਜ਼ਦੂਰੀ ਦਿੰਦਾ ਹੈ। ਕਿਤੇ ਕੰਮ ਕਰਨ ਜਾਂਦੇ ਆ, ਉੱਥੋਂ ਦਾ ਸੇਠ ਹੈ ਜਿਹੜਾ ਕੋਈ ਮਾਲਕ ਹੁੰਦਾ ਹੈ, ਉਹ ਮਜ਼ਦੂਰੀ ਦਿੰਦਾ ਹੈ। ਪਰ ਜਿਹੜਾ ਹੁਣ ਗੁਰੂ ਨਾਨਕ ਦੇ ਦਰ ਤੇ ਮਿਹਨਤ ਕਰਦਾ, ਮਜ਼ਦੂਰੀ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ ਹੈ, ਤੇ ਫਿਰ ਉਹਦਾ ਸੇਠ ਕੌਣ ਹੋਇਆ?
ਉਹਦਾ ਸੇਠ ਪਰਮਾਤਮਾ ਗੁਰੂ ਨਾਨਕ ਹੋਇਆ। ਆਖੋ ਸਤਨਾਮ। ਤੇ ਫਿਰ ਗੁਰੂ ਨਾਨਕ ਨੇ ਕੈਸੀ ਮਜ਼ਦੂਰੀ ਦੇਣੀ ਹੈ? ਉਹ ਤਾਂ ਇੱਕ ਤਿਲ ਨਹੀਂ ਭੰਨੈ ਘਾਲੇ। ਇੱਥੇ ਕੋਈ ਇੱਕ ਕੌਲੀ ਵੀ ਮਾਂਜ ਕੇ ਰੱਖਦੇ, ਕੋਈ ਜੋੜੇ ਝਾੜਨ ਦੀ ਸੇਵਾ ਕਰੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਹੱਕ ਨਹੀਂ ਰੱਖਦੇ। ਉਹ ਕਹਿੰਦੇ ਮਨ ਵਿੱਚ ਫੁਰਨਾ ਆਇਆ, ਉਹ ਆਪ ਸੁਣਾ ਰਿਹਾ ਸੀ, ਕਿਸੇ ਨੇ ਦੱਸਿਆ ਵਿਦਵਾਨ ਨੇ ਗੱਲ ਕਿ ਉਹ ਆਪ ਆਪਣੀ ਹੱਡ ਬੀਤੀ ਆਪ ਸੁਣਾ ਰਿਹਾ ਸੀ ਕਿ ਮੇਰੇ ਤੇ ਕਿਵੇਂ ਰਹਿਮਤ ਹੋਈ ਪਰਮਾਤਮਾ ਦੀ, ਮੈਂ ਕਿੱਧਰ ਨੂੰ ਗਿਆ। ਕੋਈ ਜਰੀਆ ਤਾਂ ਬਣਦਾ ਹੈ ਨਾ ਜੁੜਨ ਦਾ। ਜਦੋਂ ਅਸੀਂ ਗੁਰੂ ਨਾਲ ਜੁੜੇ ਹਾਂ ਤਾਂ ਕੋਈ ਨਾ ਕੋਈ ਜਰੀਆ ਸਾਡਾ ਜ਼ਰੂਰ ਬਣਿਆ ਹੋਣਾ ਵੀ ਮੈਨੂੰ ਆਹ ਬਹਾਨਾ ਬਣਿਆ ਤੇ ਮੈਂ ਗੁਰੂ ਨਾਲ ਜੁੜ ਗਿਆ। ਕੋਈ ਨਾ ਬਹਾਨਾ ਬਣਦਾ ਕੋਈ ਨਾ ਕੋਈ ਤਾਂ। ਉਹ ਕਹਿੰਦਾ ਬਹਾਨਾ ਬਣਿਆ ਤੇ ਮੈਂ ਉੱਥੇ ਮਿਹਨਤ ਮਜ਼ਦੂਰੀ ਕਰਦਾ ਕਰਦਾ ਮੈਂ ਸੋਚਿਆ ਵੀ ਇੱਕ ਦਿਨ ਸੇਵਾ ਕਰਿਆ ਕਰਾਂਗੇ ਜਿੱਦੇ ਨਾ ਕੰਮ ਮਿਲਿਆ ਕਰੇਗਾ। ਹੁਣ ਜਦੋਂ ਉੱਥੇ ਗੁਰੂ ਘਰ ਵਿੱਚ ਸੇਵਾ ਕਰਦਾ ਤਾਂ ਗੁਰਮੁਖਾਂ ਨਾਲ ਮੇਲ ਹੋ ਜਾਂਦਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤਾਂ ਹੀ ਆਪਾਂ ਅਰਦਾਸ ਕਰਦੇ ਵੀ ਉਹ ਪਿਆਰੇ ਮੇਲੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹੋ ਜਿਹਿਆਂ ਨੂੰ ਨਾ ਮੇਲੀ ਜਿਨ੍ਹਾਂ ਨਾਲ ਮਨ ਭਟਕਣਾ ਵਿੱਚ ਪੈ ਜੇ। ਇਹੋ ਜਿਹਾਂ ਦਾ ਮੇਲ ਕਰਾਈ। ਇੱਕ ਗੁਰਮੁਖ ਮਿਲਿਆ, ਉਹਦੇ ਨਾਲ ਗੱਲਬਾਤ ਹੋਈ ਬੱਚੇ ਦੀ। ਕਹਿੰਦੇ ਵੀ ਤੂੰ ਕੀ ਕਰਦਾ? ਮੈਂ ਮਿਹਨਤ ਮਜ਼ਦੂਰੀ ਕਰਦਾ ਹਾਂ। ਉਹ ਕਹਿੰਦਾ ਬਾਣੀ ਪੜ੍ਹਿਆ ਕਰ। ਕਹਿੰਦਾ ਮੈਂ ਪੜ੍ਹਿਆ ਬਹੁਤ ਘੱਟ ਹਾਂ ਤੇ ਮੈਨੂੰ ਥੋੜ੍ਹੀ ਥੋੜ੍ਹੀ ਪਹਿਚਾਣ ਹੈ ਅੱਖਰਾਂ ਦੀ। ਉਹ ਗੁਰਮੁਖ ਕਹਿੰਦਾ ਵੀ ਦੇਖ ਬਾਣੀ ਵਿੱਚ ਬੜੀ ਤਾਕਤ ਹੈ, ਬਾਣੀ ਸਬਰ ਸਿਖਾ ਦਿੰਦੀ ਹੈ, ਬਾਣੀ ਸੰਤੋਖ ਸਿਖਾ ਦਿੰਦੀ ਹੈ, ਬਾਣੀ ਸਹਿਜਤਾ ਦਿੰਦੀ ਹੈ, ਤੇਰਾ ਮਨ ਟਿਕਾ ਵਿੱਚ ਆ ਜਾਏਗਾ, ਤੈਨੂੰ ਚਿੰਤਾ ਨਹੀਂ ਰਹਿਣੀ, ਤੂੰ ਜਪੁਜੀ ਸਾਹਿਬ ਦਾ ਪਾਠ ਸਿੱਖ। ਤੇ ਉਹ ਗੁਰਮੁਖ ਨੇ ਮਿਹਨਤ ਕਰਕੇ ਨਾ ਉਹਨੂੰ ਹੌਲੀ ਹੌਲੀ ਜਪੁਜੀ ਦਾ ਜਪੁਜੀ ਸਾਹਿਬ ਦਾ ਪਾਠ ਸਿਖਾਇਆ। ਐਸਾ ਰਸ ਬਣਿਆ ਜਪੁਜੀ ਸਾਹਿਬ ਨਾਲ ਕਿ ਜਾਣਦਾ ਨਹੀਂ ਸੀ, ਮੋਹ ਪੈ ਗਿਆ ਬਾਣੀ ਨਾਲ ਵੀ ਆਪਾਂ ਤਾਂ ਅੱਖਰ ਪੜ੍ਹਨੇ ਨਹੀਂ ਜਾਣਦੇ ਸੀ, ਮਨਾ ਏਡੀ ਵੱਡੀ ਬਖਸ਼ਿਸ਼ ਹੋ ਗਈ ਕਿ ਜਪੁਜੀ ਸਾਹਿਬ ਦਾ ਪਾਠ ਸਿੱਖ ਲਿਆ ਆਪਾਂ ਤਾਂ। ਹੁਣ ਜਪੁਜੀ ਸਾਹਿਬ ਦਾ ਪਾਠ ਸਿੱਖਿਆ ਤੇ ਜਪੁਜੀ ਸਾਹਿਬ ਦੇ ਪਾਠ ਨਾਲ ਐਸੀ ਪ੍ਰੀਤ ਬਣੀ, ਦਿਨ ਰਾਤ ਜਪੁਜੀ ਸਾਹਿਬ ਦਾ ਪਾਠ ਕਰਦਾ। ਬੜੇ ਐਸੇ ਬੰਦੇ ਆ, ਹੁੰਦੇ ਭਾਵੇਂ ਅਨਪੜ੍ਹ ਨੇ ਪਰ ਜਪੁਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਯਾਦ ਕਰ ਲੈਂਦੇ ਆ।
ਦਿਨ ਰਾਤ ਜਪੁਜੀ ਸਾਹਿਬ ਦਾ ਪਾਠ ਕਰਦਾ ਹੈ, ਭੁੱਲਦਾ ਨਹੀਂ ਬਸ, ਤੇ ਜਾਂਦਾ ਰਿਹਾ ਜਾਂਦਾ ਰਿਹਾ। ਐਸੀ ਲਗਨ ਲੱਗੀ, ਐਸੀ ਕਿਰਪਾ ਹੋਈ, ਫਿਰ ਤੁਹਾਨੂੰ ਪਤਾ ਰਸਤਾ ਵੀ ਖੋਲ ਦਿੰਦਾ ਹੈ ਪਰਮਾਤਮਾ ਹੌਲੀ ਹੌਲੀ। ਸਮਾਂ ਬੀਤਦਾ ਗਿਆ, ਕੋਈ ਬੰਦਾ ਮਿਲਿਆ, ਕਹਿੰਦਾ ਭਾਈ ਸਾਹਿਬ ਜੀ ਤੁਸੀਂ ਕੀ ਕੰਮ ਕਰਦੇ ਹੋ? ਕਹਿੰਦਾ ਮਿਹਨਤ ਮਜ਼ਦੂਰੀ ਕਰਦਾ ਮੈਂ, ਜਿੱਦਾਂ ਵਿਹਲਾ ਹੁੰਦਾ ਇੱਥੇ ਆ ਜਾਂਦਾ ਗੁਰੂ ਦੇ ਦਰ ਤੇ, ਥੋੜ੍ਹੀ ਬਹੁਤੀ ਸੇਵਾ ਕਰ ਲੈਂਦੇ ਹਾਂ, ਜਿੰਨੀ ਕੁ ਸੇਵਾ ਲੈਂਦੇ ਆ ਸਤਿਗੁਰੂ ਜੀ ਕਰ ਲੈਂਦੇ ਆ। ਉਹ ਕਹਿੰਦਾ ਇੱਦਾਂ ਨਹੀਂ ਤੇਰਾ ਟਾਈਮ ਪਾਸ ਹੋਣਾ, ਤੂੰ ਕੰਮ ਸਿੱਖ। ਮੈਂ ਕੀ ਸਿੱਖਾਂ? ਉਹ ਕਹਿੰਦਾ ਮੇਰੀ ਟੇਲਰ ਦੀ ਦੁਕਾਨ ਹੈ, ਕੋਈ ਥੋੜ੍ਹਾ ਪੜ੍ਹਿਆ ਬੰਦਾ ਹੀ ਚਾਹੀਦਾ ਹੁੰਦਾ, ਤੂੰ ਸਿੱਖ ਜਾਏਗਾ ਕੰਮ, ਤੂੰ ਮੇਰੇ ਨਾਲ ਚੱਲ, ਤੂੰ ਇਹ ਕੰਮ ਸਿੱਖ। ਕਿਸੇ ਨੂੰ ਲਗਨ ਲਾ ਦੇਣੀ, ਕਿਸੇ ਨੂੰ ਕੰਮ ਤੇ ਲਾ ਦੇਣਾ, ਤੇ ਫਿਰ ਲਗਨ ਬਣ ਜਾਂਦੀ ਹੈ, ਬੰਦਾ ਆਪੇ ਕਾਮਯਾਬ ਹੋ ਜਾਂਦਾ, ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਕਿਸੇ ਨੂੰ ਲਗਨ ਲਾ ਦੇਣੀ, ਕਹਿ ਕੇ ਕੰਮ ਸਿਖਾ ਦੇਣਾ, ਸਿੱਧੇ ਰਸਤੇ ਪਾ ਦੇਣਾ ਕਿਸੇ ਨੂੰ ਬਹੁਤ ਵੱਡਾ ਪੁੰਨ ਹੈ। ਪਰ ਕੋਈ ਪਰਉਪਕਾਰ ਕਰਦਾ, ਕਿਸੇ ਦਾ ਪਰਉਪਕਾਰ ਕਦੇ ਭੁਲਾਉਣਾ ਨਹੀਂ ਚਾਹੀਦਾ। ਉਹ ਕਹਿਣ ਲੱਗਾ ਵੀ ਦੇਖ, ਮੈਂ ਤੈਨੂੰ ਪ੍ਰਸ਼ਾਦਾ ਪਾਣੀ ਸੁਬਾਹ ਸ਼ਾਮ ਦਾ ਦਿਆਂਗਾ ਤੇ ਮਜ਼ਦੂਰੀ ਮੈਂ ਤੈਨੂੰ ਉਦੋਂ ਦਿਆਂਗਾ ਜਦੋਂ ਤੂੰ ਕੰਮ ਸਿੱਖ ਜਾਏਗਾ, ਤੇ ਤੂੰ ਮੇਰੇ ਕੋਲ ਆ ਬੈਠ ਉੱਥੇ ਦੁਕਾਨ ਤੇ ਤੇ ਕੰਮ ਸਿੱਖ। ਕਹਿੰਦੇ ਐਸੀ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਹੋਈ, ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਜਿੱਥੇ ਸਾਲ ਦੋ ਦੋ ਸਾਲ 'ਚ ਕੰਮ ਸਿੱਖਦੇ ਸੀ, ਇਹਨੂੰ ਛੇ ਮਹੀਨਿਆਂ ਵਿੱਚ ਹੀ ਬਹੁਤ ਜ਼ਿਆਦਾ ਨੌਲੇਜ ਆ ਗਈ। ਆਖੋ ਸਤਨਾਮ। ਕੱਪੜੇ ਦੀ ਐਸੀ ਕਟਿੰਗ ਸਿੱਖਿਆ ਕਿ ਉਹ ਜਿਹਦੇ ਕੋਲ ਸਿੱਖਦਾ ਸੀ, ਕਹਿੰਦੇ ਉਹ ਵੀ ਤਰੱਕੀ ਵੱਲ ਤੁਰ ਪਿਆ, ਕਿਉਂਕਿ ਕੰਮ ਸੋਹਣਾ ਸੀ, ਸਾਫ਼ ਸੁਥਰਾ ਸੀ। ਲੋਕਾਂ ਨੇ ਜਾਣੀ ਜਾਣਾ ਹੁਣ ਜਿਹੜੇ ਬੰਦੇ 'ਚ ਕੁਆਲਿਟੀ ਹੈ, ਕੰਮ ਭਾਵੇਂ ਕੋਈ ਵੀ ਕਰਦਾ ਉਹਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ, ਉਹਦੇ ਕੋਲ ਕੰਮ ਆਪਣੇ ਆਪ ਆਉਂਦਾ। ਪਰ ਤੁਹਾਡਾ ਕੰਮ ਚੰਗਾ ਹੋਵੇ, ਕੰਮ ਸਾਫ਼ ਸੁਥਰਾ ਹੋਵੇ, ਕੰਮ ਸਹੀ ਹੋਵੇ, ਤਾਂ ਉਹਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਕੰਮ ਆਪਣੇ ਆਪ ਆਉਂਦਾ ਹੈ। ਕਹਿੰਦੇ ਐਸੀ ਕਿਰਪਾ ਹੋਈ ਤੇ ਐਸੇ ਡਿਜ਼ਾਈਨ ਵਿੱਚੋਂ ਕਟਾਈ ਕਰਦਾ ਸੀ ਤੇ ਬੜੇ ਲੋਕ ਉਹਨੂੰ ਪਸੰਦ ਕਰਦੇ ਸੀ। ਜਿਹਦੇ ਕੋਲ ਕੰਮ ਸਿੱਖਦਾ ਸੀ ਤੇ ਲਾਈਨਾਂ ਲੱਗਣ ਲੱਗ ਪਈਆਂ ਉਹਦੇ ਕੋਲ। ਕਹਿੰਦੇ ਇੰਨੀ ਕੁ ਤਰੱਕੀ ਕੀਤੀ, ਗੱਲ ਛੋਟੀ ਜਿਹੀ ਹੈ, ਮੈਂ ਇਸ ਕਰਕੇ ਕਿ ਸ਼ਰਧਾ ਭਾਵਨਾ ਬਣ ਜਾਂਦੀ ਹੈ ਜਦੋਂ ਆਪਾਂ ਗੱਲ ਸੁਣਦੇ ਹਾਂ ਕੋਈ।
ਤੇ ਜਦੋਂ ਐਸੀ ਕਿਰਪਾ ਹੋਈ ਤੇ ਪਤਾ ਲੱਗਾ ਨਾ ਜਦੋਂ ਕਿ ਆਪਾਂ ਨੂੰ ਕੋਈ ਚਾਹੀਦਾ ਵਧੀਆ ਕਾਰੀਗਰ ਹੋਵੇ, ਵਧੀਆ ਕੰਮ ਕਰਨ ਵਾਲਾ। ਕਹਿੰਦੇ ਗੱਲ ਪਹੁੰਚੀ ਤੇ ਬੰਬੇ ਇੱਕ ਬਹੁਤ ਵੱਡੀ ਕੰਪਨੀ ਸੀ, ਉਹਦਾ ਮੈਨੇਜਰ ਆਇਆ। ਉਹਨੇ ਪਤਾ ਕੀਤਾ, ਜਦੋਂ ਮੈਨੇਜਰ ਆਇਆ ਤੇ ਆ ਕੇ ਵੇਖਿਆ ਕੰਮ ਕਾਰ, ਕਹਿਣ ਲੱਗਾ ਵੀ ਤੂੰ ਉੱਥੇ ਚੱਲ ਸਾਡੇ ਨਾਲ ਕੰਮ ਕਰ। ਉਹ ਕਹਿੰਦਾ ਜੀ ਜਿਹਨੇ ਮੇਰੇ ਤੇ ਇੰਨੀ ਬਖਸ਼ਿਸ਼ ਕੀਤੀ ਹੈ ਨਾ, ਮੈਨੂੰ ਲੈ ਕੇ ਆਇਆ, ਕੰਮ ਸਿਖਾਇਆ, ਮੈਂ ਆਗਿਆ ਲੈ ਲੈਣਾ, ਜੇ ਮੈਨੂੰ ਜਾਣ ਦੇ ਦੇਣਗੇ ਤਾਂ ਮੈਂ ਜਾ ਸਕਦਾ, ਨਹੀਂ ਨਹੀਂ ਮੈਂ ਜਾ ਸਕਦਾ। ਉਹਨੇ ਆਗਿਆ ਲਈ, ਜਿਹਤੋਂ ਕੰਮ ਸਿੱਖਿਆ ਸੀ ਆਪਣੇ ਗੁਰੂ ਤੋਂ ਕਹਿ ਲਈਏ ਆਪਾਂ, ਉਹਨੂੰ ਵੀ ਕਹਿ ਦਿੰਦੇ ਹਾਂ ਵੀ ਮੇਰਾ ਗੁਰੂ ਰੂਪ ਹੈ, ਮੈਂ ਮੈਂ ਕੰਮ ਸਿੱਖਿਆ ਇਹ ਤੋਂ। ਆਗਿਆ ਲੈ ਕੇ ਕਹਿੰਦੇ ਮੈਂ ਜਦੋਂ ਬੰਬਈ ਵਿੱਚ ਆਇਆ ਤੇ ਕੰਮ ਕੀਤਾ ਤੇ ਬੜੀ ਤਰੱਕੀ ਹੋਈ। ਹੁਣ ਜਿਹੜੇ ਮੇਨ ਕੰਪਨੀ ਵਾਲੇ ਹੁੰਦੇ ਆ, ਚੰਗੇ ਬੰਦਿਆਂ ਨੂੰ ਰੱਖਦੇ ਆ ਤੇ ਉਹ ਫਿਰ ਕੰਮ ਦਾ ਵੀ ਅੱਗੇ ਲਾਲਚ ਕਰਦੇ ਆ। ਉੱਥੇ ਕੰਮ ਕਾਫੀ ਸਮਾਂ ਕੀਤਾ, ਬੜੀ ਤਰੱਕੀ ਕੀਤੀ, ਬੜਾ ਕੰਮ ਪਸੰਦ ਆਇਆ। ਉਹ ਕਹਿੰਦਾ ਮੈਨੂੰ ਹੌਲੀ ਹੌਲੀ ਨਾ ਜਿੱਥੇ ਉਹਦਾ ਮੇਨ ਕੰਮ ਸੀ ਮੈਨੇਜਰ ਦਾ, ਬੰਬਈ ਤੋਂ ਮੈਨੂੰ ਉਹਨੇ ਆਪਣੇ ਉਸੇ ਕੰਮ ਤੇ ਮੈਨੂੰ ਅਮਰੀਕਾ ਵਿੱਚ ਸੈੱਟ ਕਰਵਾ ਦਿੱਤਾ। ਆਖੋ ਸਤਨਾਮ। ਐਸੀ ਕਿਰਪਾ ਹੋਈ ਪਰਮਾਤਮਾ ਦੀ। ਕਹਿੰਦਾ ਵੀ ਮੇਰੀ ਕੋਈ ਸੈਲਰੀ ਦਾ, ਮੇਰੀ ਤਨਖਾਹ ਦਾ ਵੀ ਕੋਈ ਅੰਤ ਨਾ ਰਿਹਾ, ਪਰ ਮੈਂ ਫਿਰ ਵੀ ਜਪੁਜੀ ਸਾਹਿਬ ਦਾ ਪਾਠ ਨਹੀਂ ਛੱਡਿਆ। ਮੈਂ ਜਪੁਜੀ ਸਾਹਿਬ ਦਾ ਪਾਠ ਕਰਦਾ ਰਿਹਾ ਕਿ ਮਾਲਕਾ ਤੇਰੀ ਰਜ਼ਾ, ਉਹ ਵੀ ਤੇਰੀ ਰਜ਼ਾ ਸੀ ਤੇ ਆ ਵੀ ਤੇਰੀ ਰਜ਼ਾ ਹੈ। ਇਹ ਪਦਾਰਥਾਂ ਦੀ ਗੱਲ ਨਹੀਂ, ਇਹ ਤੇ ਪਾਤਸ਼ਾਹ ਬਾਣੀ ਵਿੱਚ ਕਹਿ ਰਹੇ ਆ, ਆਪਾਂ ਪੜ੍ਹ ਰਹੇ ਸੀ ਕਿ ਜਮ ਜਗਾਤ ਨਾ ਲੱਗਈ ਜੇ ਚੱਲੈ ਸਤਿਗੁਰ ਭਾਏ। ਉਹਦੀ ਰਜ਼ਾ ਵਿੱਚ ਤੁਰਨਾ ਤਾਂ ਜਮਰਾਜ ਮਸੂਲੀਆ ਉਸ ਉੱਤੇ ਆਪਣਾ ਵਾਰ ਨਹੀਂ ਕਰ ਸਕਦਾ, ਜਮਰਾਜ ਦੀ ਵੀ ਉਹਦੇ ਉੱਤੇ ਕੋਈ ਫਾਲ ਨਹੀਂ ਪੁੱਗਦੀ। ਆਖੋ ਸਤਨਾਮ। ਨਾਨਕ ਨਿਰਮਲ ਅਮਰ ਪਦ ਗੁਰ ਹਰ ਮੇਲੈ ਮਿਲਾਏ। ਗੁਰੂ ਮਨੁੱਖ ਨੂੰ ਪਵਿੱਤਰ ਤੇ ਉੱਚਾ ਦਰਜਾ ਬਖਸ਼ ਦਿੰਦਾ ਹੈ। ਗੁਰੂ ਕੋਲ ਇੱਕ ਐਸੀ ਬਖਸ਼ਿਸ਼ ਹੈ, ਗੁਰੂ ਕੋਲ ਉੱਚਾ ਦਰਜਾ, ਉੱਚਾ ਜੀਵਨ, ਮਨੁੱਖ ਨੂੰ ਪਵਿੱਤਰ ਤੇ ਉੱਚਾ ਆਤਮਿਕ ਦਰਜੇ ਦੀ ਬਖਸ਼ਿਸ਼ ਕਰ ਦਿੰਦਾ ਹੈ। ਗੁਰੂ ਮਨੁੱਖ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ।
ਕੱਲਰ ਕੇਰੀ ਛਪੜੀ ਕਊਆ ਮਲ ਮਲ ਨਾਏ। ਮਨ ਤਨ ਮੈਲਾ ਅਵਗੁਣੀ ਚਿੰਜ ਭਰੀ ਗੰਧੀ ਆਏ। ਵਿਕਾਰਾਂ ਦੀ ਕਾਲਖ ਨਾਲ ਕਾਲੇ ਹੋਏ ਮਨ ਵਾਲਾ ਮਨੁੱਖ ਵਿਕਾਰਾਂ ਦੇ ਕੱਲਰ ਦੀ ਛੱਪੜੀ ਵਿੱਚ ਬੜੇ ਸ਼ੌਂਕ ਨਾਲ ਇਸ਼ਨਾਨ ਕਰਦਾ ਹੈ, ਕਿਉਂਕਿ ਗਿਆਨ ਨਹੀਂ। ਕੱਲਰ ਕੇਰੀ ਛੱਪੜੀ ਕਊਆ ਮਲ ਮਲ ਨਹਾਏ, ਮਨ ਤਨ ਮੈਲਾ ਅਵਗਣੀ। ਇਸ ਕਰਕੇ ਉਹਦਾ ਮਨ, ਉਹਦਾ ਤਨ ਵਿਕਾਰਾਂ ਦੀ ਮੈਲ ਦੇ ਨਾਲ ਮੈਲਾ ਹੋ ਜਾਂਦਾ ਹੈ। ਜਿਵੇਂ ਕਾਂ ਦੀ ਚੁੰਝ ਗੰਦ ਨਾਲ ਹੀ ਭਰੀ ਰਹਿੰਦੀ ਹੈ, ਤਿਵੇਂ ਵਿਕਾਰੀ ਮਨੁੱਖ ਦਾ ਮੂੰਹ ਵੀ ਨਿੰਦਾ ਆਦਿਕ ਰੂਪੀ ਗੰਦਗੀ ਨਾਲ ਭਰਿਆ ਰਹਿੰਦਾ ਹੈ। ਚਿੰਝ ਭਰੀ ਗੰਧੀ ਆਏ। ਸਰਵਰ ਹੰਸ ਨਾ ਜਾਣਿਆ ਕਾਗ ਕੁਪੰਖੀ ਸੰਗ। ਭੈੜੇ ਪੰਛੀ ਕਾਵਾਂ ਦੀ ਸੰਗਤ ਵਿੱਚ, ਵਿਕਾਰੀ ਬੰਦਿਆਂ ਦੀ ਸੋਬਤ ਵਿੱਚ ਪਰਮਾਤਮਾ ਦੀ ਅੰਸ਼ ਜੀਵ ਹੰਸ ਨੇ ਗੁਰੂ ਸਰੋਵਰ ਦੀ ਕਦਰ ਨਾ ਸਮਝੀ। ਜਿਨ੍ਹਾਂ ਨੂੰ ਗੁਰੂ ਰੂਪੀ ਸਰੋਵਰ ਦੀ ਤੇ ਨਾਮ ਰੂਪੀ ਜਲ ਦੀ ਕਦਰ ਨਹੀਂ ਆਉਂਦੀ। ਐਸੀ ਹੈ ਸਾਕਤ ਬੰਦੇ ਦੀ ਰੀਤ। ਸਾਕਤ ਸਿਉ ਐਸੀ ਪ੍ਰੀਤ ਹੈ, ਬੂਝੋ ਗਿਆਨੀ ਰੰਗ। ਪ੍ਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਨਾਲ ਜੋੜੀ ਹੋਈ ਪ੍ਰੀਤ ਇਹੋ ਜਿਹੀ ਹੁੰਦੀ ਹੈ। ਇਹ ਆਤਮਿਕ ਜੀਵਨ ਦੀ ਸੂਝ ਹਾਸਲ ਕਰਨ ਦੇ ਚਾਹਵਾਨ ਮਨੁੱਖ ਪਰਮਾਤਮਾ ਦੇ ਪ੍ਰੇਮ ਵਿੱਚ ਟਿਕ ਕੇ ਹੀ ਜੀਵਨ ਰਾਹ ਨੂੰ ਸਮਝ ਸਕਦੇ ਹਨ। ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਓ। ਇਸ ਤਰ੍ਹਾਂ ਭਾਈ ਸਾਧ ਸੰਗਤ ਵਿੱਚ ਟਿਕ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ ਤੇ ਗੁਰੂ ਦੇ ਸਨਮੁਖ ਰੱਖਣ ਵਾਲੇ ਕਰਮ ਕਮਾਇਆ ਕਰ। ਇਹੀ ਹੈ ਸਭ ਤੋਂ ਪਵਿੱਤਰ ਇਸ਼ਨਾਨ। ਆਖੋ ਸਤਨਾਮ। ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਓ। ਨਿਰਮਲ ਨਾਵਣ ਨਾਨਕਾ, ਗੁਰ ਤੀਰਥ ਦਰਿਆਓ। ਗੁਰੂ ਹੀ ਤੀਰਥ ਹੈ ਤੇ ਗੁਰੂ ਹੀ ਦਰਿਆਓ ਹੈ। ਗੁਰੂ ਵਿੱਚ ਚੁੰਬੀ ਲਾਈ ਰੱਖਣੀ ਹੀ ਪਵਿੱਤਰ ਇਸ਼ਨਾਨ ਹੈ।
ਜਨਮੇ ਕਾ ਫਲ ਕਿਆ ਗਣੀ, ਜਾਂ ਹਰ ਭਗਤ ਨਾ ਭਾਉ। ਪਾਤਸ਼ਾਹ ਕਹਿੰਦੇ ਜਦੋਂ ਤੱਕ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ ਹੈ, ਪਰਮਾਤਮਾ ਦਾ ਪ੍ਰੇਮ ਨਹੀਂ, ਤਦੋਂ ਤੱਕ ਉਸ ਦੇ ਮਨੁੱਖਾ ਜਨਮ ਹਾਸਲ ਕੀਤੇ ਦਾ ਕੋਈ ਵੀ ਲਾਭ ਨਹੀਂ ਹੈ। ਆਖੋ ਸਤਨਾਮ। ਪੈਂਦਾ ਖਾਂਦਾ ਬਾਦ ਹੈ, ਜਾਂ ਮਨ ਦੂਜਾ ਭਾਉ। ਜਦੋਂ ਤੱਕ ਮਨੁੱਖ ਦੇ ਮਨ ਵਿੱਚ ਪਰਮਾਤਮਾ ਤੋਂ ਬਿਨਾਂ ਹੋਰ ਹੋਰ ਮੋਹ ਦਾ ਪ੍ਰੇਮ ਵਸਦਾ ਹੈ, ਤਦੋਂ ਤੱਕ ਉਹਦਾ ਪਹਿਨਿਆ ਕੀਮਤੀ ਕੱਪੜਾ, ਖਾਧਾ ਹੋਇਆ ਕੀਮਤੀ ਭੋਜਨ ਵੀ ਕਿਸੇ ਕੰਮ ਨਹੀਂ ਆ, ਉਹ ਵੀ ਵਿਅਰਥ ਹੈ। ਜਿੰਨੇ ਮਰਜ਼ੀ ਕੀਮਤੀ ਕੱਪੜੇ ਪਹਿਨਦਾ ਹੋਵੇ ਤੇ ਜਿੰਨੇ ਮਰਜ਼ੀ ਕੀਮਤੀ ਖਾਣੇ ਖਾਂਦਾ ਹੋਵੇ। ਬਾਣੀ ਵਿੱਚ ਵੀ ਆਪਾਂ ਹੋਰ ਵੀ ਪੜ੍ਹਦੇ ਹਾਂ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਵੇਖਣ ਸੁਣਨਾ ਝੂਠ ਹੈ, ਮੁਖ ਝੂਠਾ ਆਲਾਓ। ਨਾਸ਼ਵੰਤ ਜਗਤ ਨੂੰ ਹੀ ਤੱਕ ਵਿੱਚ ਰੱਖਦਾ ਹੈ ਤੇ ਨਾਸ਼ਵੰਤ ਜਗਤ ਨੂੰ ਹੀ ਕੰਨਾਂ ਵਿੱਚ ਵਸਾਈ ਰੱਖਦਾ ਹੈ। ਨਾਸ਼ਵੰਤ ਜਗਤ ਦੀਆਂ ਗੱਲਾਂ ਹੀ ਮੂੰਹ ਨਾਲ ਕਰਦਾ ਰਹਿੰਦਾ ਹੈ। ਪਰ ਨਾਸ਼ਵੰਤ ਜਗਤ ਵਿੱਚ ਫਸੇ ਹੋਏ ਆ। ਜਿਹੜਾ ਨਾਸ਼ਵੰਤ ਹੈ ਭਾਵ ਕਿਸੇ ਕੰਮ ਆਉਣ ਵਾਲਾ ਨਹੀਂ ਹੈ। ਇਹੀ ਤੱਕਦੇ ਰਹਿੰਦੇ ਹਾਂ ਆਪਾਂ ਚੌਵੀ ਘੰਟੇ ਤੇ ਇਹ ਇਹਨਾਂ ਇਸੇ ਦੀਆਂ ਗੱਲਾਂ ਚੱਲਦੀਆਂ ਕੰਨਾਂ ਵਿੱਚ ਤੇ ਨਾਸ਼ਵੰਤ ਜਗਤ ਦੀਆਂ ਗੱਲਾਂ ਹੀ ਮੂੰਹ ਨਾਲ ਸਾਰਾ ਦਿਨ ਆਪਾਂ ਕਰਦੇ ਰਹਿੰਦੇ ਹਾਂ। ਨਾਨਕ ਨਾਮ ਸਲਾਹੇ ਤੂੰ, ਹੋਰ ਹਉਮੈ ਆਵੋ ਜਾਓ। ਤੂੰ ਸਦਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਿ। ਪਾਤਸ਼ਾਹ ਕਹਿੰਦੇ ਆ ਉਹਦੀ ਸਿਫਤ ਸਲਾਹ ਵੀ ਕਰਿਆ ਕਰ। ਕੇਵਲ ਦੁਨੀਆ ਦੀਆਂ ਗੱਲਾਂ ਕਰਨੀਆਂ ਜਾਂ ਸੁਣਨੀਆਂ ਜਾਂ ਵੇਖਣੀਆਂ, ਇਹਦੇ ਵਿੱਚ ਹੀ ਨਾ ਰਿਹਾ ਕਰ। ਸਿਫਤ ਸਲਾਹ ਭੁਲਾ ਕੇ ਸਾਰਾ ਉਦਮ ਹਉਮੈ ਦੇ ਕਾਰਨ ਜਨਮ ਮਰਨ ਦਾ ਗੇੜ ਬਣਾਈ ਰੱਖਦਾ ਹੈ। ਪਾਤਸ਼ਾਹ ਕਹਿੰਦੇ ਆ ਬਿਰਲੇ ਬਿਰਲੇ ਹੀ ਆ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਭਾਈ। ਹੈਨ ਵਿਰਲੇ ਨਾਹੀ ਘਣੇ, ਫੈਲ ਫਕੜ ਸੰਸਾਰ। ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲੇ ਮਨੁੱਖ ਕੋਈ ਵਿਰਲੇ ਵਿਰਲੇ ਹਨ। ਹੈਨ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ। ਬਹੁਤੇ ਨਹੀਂ, ਆਮ ਤੌਰ ਤੇ ਜਗਤ ਵਿਖਾਵੇ ਦੇ ਕੰਮ ਹੀ ਕਰਦਾ ਰਹਿੰਦਾ ਹੈ। ਆਤਮਿਕ ਜੀਵਨ ਨੂੰ ਨੀਵਾਂ ਕਰਨ ਵਾਲਾ ਬੋਲ ਹੀ ਬੋਲਦਾ ਰਹਿੰਦਾ ਹੈ। ਵੇਖਣ ਨੂੰ ਬੜੀ ਧਰਮੀ ਦੁਨੀਆ ਹੈ, ਵੇਖਣ ਨੂੰ ਬੜੀ ਵੱਡੀ ਗਿਣਤੀ ਵਿੱਚ ਦੁਨੀਆ ਆਸਤਕ ਲੱਗਦੀ ਹੈ, ਪਰ ਅੰਦਰਲੇ ਤਲ ਤੇ ਆਸਤਕ ਹੈ ਜਿਹੜਾ, ਉਹ ਕੋਈ ਕੋਈ ਹੈ, ਨਹੀਂ ਤੇ ਨਾਸਤਕਾਂ ਦੀ ਦੁਨੀਆ ਹੈ। ਆਖੋ ਸਤਨਾਮ। ਕਿਉਂਕਿ ਬੋਲਣ ਵਿੱਚ ਧਰਮ ਹੋਣਾ ਹੋਰ ਗੱਲ ਹੈ, ਕੱਪੜਿਆਂ ਵਿੱਚ ਧਰਮ ਹੋਣਾ ਹੋਰ ਗੱਲ ਹੈ, ਪਰ ਅੰਦਰ ਧਰਮ ਹੋਣਾ ਹੋਰ ਗੱਲ ਹੈ। ਨਾਨਕ ਲੱਗੀ ਤੁਰ ਮਰੈ, ਜੀਵਨ ਨਾਹੀ ਤਾਣ। ਚੋਟੈ ਸੇਤੀ ਜੋ ਮਰੈ, ਲੱਗੀ ਸਾ ਪਰਵਾਣ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰੇਮ ਦੀ ਚੋਟ ਲੱਗਦੀ ਹੈ, ਸ਼ਬਦ ਦੀ ਚੋਟ ਲੱਗਦੀ ਹੈ, ਉਹ ਮਨੁੱਖ ਤੁਰਤ ਆਪਾ ਭਾਵ ਵੱਲੋਂ ਮਰ ਜਾਂਦਾ ਹੈ। ਆਪਾ ਭਾਵ ਉਹਦਾ ਮਿਟ ਜਾਂਦਾ ਹੈ, ਉਹਦੇ ਅੰਦਰੋਂ ਸਵਾਰਥ ਹੈ ਜਿਹੜਾ ਖਤਮ ਹੋ ਜਾਂਦਾ ਹੈ। ਕੇਵਲ ਸਵਾਰਥ ਲਈ ਹਰ ਕੰਮ ਕਰਨਾ, ਵੀ ਜਿਹਦੇ ਵਿੱਚ ਆਪਣਾ ਬੈਨੀਫਿਟ ਹੋਵੇ ਉਹੀ ਕੰਮ ਕਰਨਾ, ਦੂਜਾ ਕੰਮ ਹੀ ਨਹੀਂ ਕਰਨਾ, ਪਰਉਪਕਾਰੀ ਕੰਮ ਹੀ ਨਹੀਂ ਕਰਨਾ, ਸਿਰਫ ਸਵਾਰਥ। ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ, ਵੀ ਕੰਮ ਪਏ ਤੋਂ ਸਿਮਰਨਾ, ਤੇ ਐਸਾ ਸਿਮਰਨ ਤਾਂ ਪਾਤਸ਼ਾਹ ਕਹਿੰਦੇ ਆ ਵੀ ਰੋਜ਼ ਕਰਿਆ ਕਰ, ਤੇ ਅੰਦਰ ਸਵਾਰਥ ਦੇ ਜੀਵਨ ਦਾ ਜ਼ੋਰ ਨਹੀਂ ਰਹਿ ਜਾਂਦਾ। ਚੋਟੈ ਸੇਤੀ ਜੋ ਮਰੈ, ਲੱਗੀ ਸਾ ਪਰਵਾਣ। ਪਾਤਸ਼ਾਹ ਕਹਿੰਦੇ ਭਾਈ ਜਿਹੜਾ ਮਨੁੱਖ ਪ੍ਰਭੂ ਚਰਨਾਂ ਦੀ ਪ੍ਰੀਤ ਦੀ ਚੋਟ ਨਾਲ ਆਪਾ ਭਾਵ ਵੱਲੋਂ ਮਰ ਜਾਂਦਾ ਹੈ, ਉਹਦਾ ਜੀਵਨ ਪ੍ਰਭੂ ਦੇ ਦਰ ਤੇ ਕਬੂਲ ਹੋ ਜਾਂਦਾ ਹੈ। ਉਹ ਲੱਗੀ ਹੋਈ ਚੋਟ ਪ੍ਰਭੂ ਦੇ ਦਰ ਤੇ ਪ੍ਰਵਾਨ ਹੋ ਜਾਂਦੀ ਹੈ। ਜਿਸਨੋ ਲਾਏ ਤਿਸ ਲੱਗੈ, ਲੱਗੀ ਤਾਂ ਪਰਵਾਣ। ਪਰ ਇਹ ਪ੍ਰੇਮ ਦੀ ਚੋਟ ਉਸ ਮਨੁੱਖ ਨੂੰ ਲੱਗਦੀ ਹੈ ਜਿਹਨੂੰ ਪਰਮਾਤਮਾ ਆਪ ਲਾਉਂਦਾ ਹੈ। ਜਦੋਂ ਇਹ ਚੋਟ ਪਰਮਾਤਮਾ ਵੱਲੋਂ ਲੱਗਦੀ ਹੈ, ਤਦੋਂ ਇਹ ਲੱਗੀ ਹੋਈ ਚੋਟ ਕਬੂਲ ਹੋ ਜਾਂਦੀ ਹੈ, ਭਾਵ ਸਫਲ ਹੋ ਜਾਂਦੀ ਹੈ। ਪਿਰਮ ਪੈ ਕਾਮ ਨਾ ਨਿਕਲੈ, ਲਾਇਆ ਤਿਨ ਸੋ ਜਾਣ। ਉਸ ਸਿਆਣੇ ਤੀਰ ਅੰਦਾਜ਼ ਪ੍ਰਭੂ ਨੇ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰੇਮ ਦਾ ਤੀਰ ਵਿੰਨ ਦਿੱਤਾ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੀ, ਸਲਾਗੀ ਪੀਰ ਪਰਮ ਕੀ ਸੋ ਜਾਣੈ ਜਰੀਆ।
ਪਿਰਮ ਪੈਕਾਮ ਨਾ ਨਿਕਲੈ, ਲਾਇਆ ਤਿੰਨ ਸੌ ਜਾਣ। ਉਹ ਸਿਆਣੇ ਤੀਰ ਅੰਦਾਜ਼ ਮਾਲਕ ਨੇ ਇਸ ਮਨੁੱਖ ਦੇ ਹਿਰਦੇ ਵਿੱਚ ਪ੍ਰੇਮ ਦਾ ਤੀਰ ਵਿੰਨ ਕੇ ਲਾ ਦਿੱਤਾ ਤੇ ਉਹਦੇ ਹਿਰਦੇ ਵਿੱਚੋਂ ਪ੍ਰੇਮ ਦਾ ਤੀਰ ਫਿਰ ਕਦੇ ਵੀ ਨਿਕਲਦਾ ਨਹੀਂ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ਾਂ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।